ਮਾਤਾ ਦੀ। ਅਸੀਂ ਇਸ ਵਕਤ ਖੜੇ ਹਾਂ ਜੀ ਜਗਦੰਬੇ ਧਾਮ ਦੇਵੀ ਤਲਾਬ ਮੰਦਰ ਰਜਿਸਟਰਡ ਨਕੋਦਰ ਦੇ ਵਿੱਚ, ਜਿੱਥੇ ਤੁਹਾਨੂੰ ਅਸੀਂ ਅੱਜ ਮਹਾਮਾਈ ਦੀ ਮਾਤਾ ਰਾਣੀ ਜੀ ਦੀ ਆਰਤੀ ਦਿਖਾਉਣ ਜਾ ਰਹੇ ਹਾਂ। ਤੋ ਜਿਹੜਾ ਇਹ ਮੰਦਰ ਕੱਲ ਤੋਂ 8 ਜੂਨ ਤੋਂ ਮੰਦਰ ਵੀ ਇਹ ਖੁੱਲ ਰਿਹਾ ਵਾ। ਸਾਡੇ ਨਾਲ ਇਸ ਮੰਦਰ ਦੇ ਚੇਅਰਮੈਨ ਅਰੁਣ ਗੁਪਤਾ ਜੀ ਨੇ, ਉਹਨਾਂ ਕੋਲ ਜਾਣਦੇ ਹਾਂ ਕੀ ਗਾਈਡਲਾਈਨ ਆ, ਕਿਸ ਤਰ੍ਹਾਂ ਮੰਦਰ ਖੁੱਲੇਗਾ, ਉੱਥੇ ਕੀ ਕੀ ਹੋਵੇਗਾ। ਤੁਹਾਨੂੰ ਮਿਲਾਉਂਦੇ ਹਾਂ ਅਰੁਣ ਗੁਪਤਾ ਜੀ ਨਾਲ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਹਾਂ, ਕੀ ਨਾਮ ਜੀ ਅਰੁਣ ਗੁਪਤਾ?
ਅਰੁਣ ਗੁਪਤਾ ਜੀ ਮੇਰਾ ਨਾਮ ਹੈ।
ਜੀ, ਕੀ ਤੁਹਾਡੀ ਇੱਥੇ ਕੋਈ ਪਦਵੀ ਕੀ ਉਹਦਾ?
ਮੈਂ ਇੱਥੇ ਮੰਦਰ ਦਾ ਚੇਅਰਮੈਨ ਨਾਤੇ ਸੇਵਾਦਾਰ ਹੀ ਹਾਂ। ਵੈਸੇ ਅਸੀਂ ਤਾਂ ਚਲੋ ਤਾਂ ਜੋ ਹੁੰਦਾ ਹੈ ਵੀ ਕਮੇਟੀ ਨੇ ਜੋ ਅਹੁਦਾ ਦਿੱਤਾ ਹੁੰਦਾ, ਉਹਦੇ ਦਾ ਨਾਂ ਹੁੰਦਾ। ਵੈਸੇ ਅਸੀਂ ਸਾਰੇ ਸੇਵਾਦਾਰ ਹਾਂ ਇੱਥੇ।
ਅਰੁਣ ਗੁਪਤਾ ਜੀ, ਕੀ ਇੱਥੇ ਦੀਆਂ ਤੁਹਾਡੇ ਕੋਲ ਗਾਈਡਲਾਈਨ, ਜਿਹੜੇ ਕੱਲ ਨੂੰ ਇਹ ਮੰਦਰ ਖੁੱਲ ਰਿਹਾ, ਇੱਥੇ ਦੀਆਂ ਕੀ ਗਾਈਡਲਾਈਨ ਆਈਆਂ ਹੈ?
ਹਾਂਜੀ, ਕੱਲ ਮੰਦਰ ਸਵੇਰੇ ਖੁੱਲਣਗੇ। ਸਰਕਾਰ ਦੀ ਗਾਈਡਲਾਈਨ ਮੁਤਾਬਕ, ਨਰਿੰਦਰ ਮੋਦੀ ਜੀ ਦੇ ਕਹਿਣ ਮੁਤਾਬਕ, ਸਾਡੇ ਪ੍ਰਧਾਨ ਮੰਤਰੀ ਜੀ ਔਰ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਸੀਐਮ ਸਾਹਿਬ ਹੈਗੇ ਆ, ਉਹਨਾਂ ਦੇ ਹੁਕਮ ਮੁਤਾਬਕ ਕੱਲ ਮੰਦਰ ਖੁੱਲ੍ਹਣੇ ਆ। ਅਸੀਂ ਜਿਹੜਾ ਆਪਣੇ ਵੱਲੋਂ ਮੰਦਰ ਖੁੱਲਣ ਦਾ ਟਾਈਮ ਹੈ, ਉਹ ਸਵੇਰੇ 5 ਵਜੇ ਤੋਂ 8 ਵਜੇ ਤੋਂ 11 ਵਜੇ ਤੱਕ ਔਰ ਸ਼ਾਮ ਨੂੰ 5 ਵਜੇ ਤੋਂ ਅਸੀਂ 8 ਵਜੇ ਤੱਕ ਰੱਖਣਾ ਹੈਗਾ, ਕਿਉਂਕਿ ਵਿੱਚ ਰੈਸਟ ਦਾ ਟਾਈਮ ਵੀ ਚਾਹੀਦਾ। ਔਰ ਸਾਰੀ ਸੰਗਤ ਨੂੰ ਅਸੀਂ ਬੋਰਡ ਬਣਵਾਣੇ ਦੇ ਦਿੱਤੇ। ਅੱਜ ਅਸੀਂ ਬਕਾਇਦਾ ਬਾਹਰ ਪ੍ਰਕਾਸ਼ਿਤ ਕਰਾਂਗੇ ਵੀ ਜਿਹੜੇ ਵੀ ਮਾਂ ਦੇ ਦਰਸ਼ਨ ਕਰਨ ਲਈ ਮੰਦਰ ਦੇ ਵਿੱਚ ਆਉਣਗੇ, ਆਪਣੀ ਸ਼ਰਧਾ ਨਾਲ ਆਉਣ ਔਰ ਆਪਣਾ ਮਾਸਕ ਲਾ ਕੇ ਆਉਣ। ਬਾਹਰ ਹੱਥ ਧੋਣ ਲਈ ਸਾਬਣ ਦਾ ਇੰਤਜ਼ਾਮ ਕੀਤਾ ਹੈ, ਅੰਦਰ ਵੜਦੇ ਹੀ ਸੈਨੀਟੇਸ਼ਨ ਦਾ ਇੰਤਜ਼ਾਮ ਕੀਤਾ ਹੈ। ਆਪਣੇ ਹੱਥ ਧੋ ਕੇ ਮਾਸਕ ਲਾ ਕੇ ਮੰਦਰ ਜਾਣ। ਔਰ ਮੰਦਰ ਦੇ ਵਿੱਚ ਜਾਣ ਸਮੇਂ ਚਾਰ ਤੋਂ ਵੱਧ ਅਸੀਂ ਬੰਦਿਆਂ ਨੂੰ ਬੇਨਤੀ ਹਰੇਕ ਨੂੰ ਕਰਾਂਗੇ ਵੀ ਚਾਰ ਬੰਦੇ ਤੋਂ ਵੱਧ ਨਾ ਜਾਓ, ਉਹ ਆਪਣੇ ਦਰਸ਼ਨ ਕਰਕੇ ਆਓ, ਅਗਲੇ ਚਾਰ ਚੱਲ ਜਾਓ। ਦੂਸਰਾ, ਮੂਰਤੀ ਨੂੰ ਹੱਥ ਨਹੀਂ ਲਗਾਉਣਾ, ਮੂਰਤੀ ਨੂੰ ਸਪਰਸ਼ ਨਹੀਂ ਕਰਨਾ, ਦੂਰੋਂ ਪ੍ਰਣਾਮ ਕਰਦੇ ਹੋਏ ਮਹਾਰਾਣੀ ਦਾ ਆਸ਼ੀਰਵਾਦ ਲਵੋ। ਤੀਸਰਾ, ਮੰਦਰ ਦੇ ਵਿੱਚ ਕਿਸੇ ਤਰ੍ਹਾਂ ਦਾ ਪ੍ਰਸ਼ਾਦ ਔਰ ਚਰਨਾਮਤ ਦਾ, ਜਿੰਨਾ ਚਿਰ ਇਹ ਕਰੋਨਾ ਦੀ ਬਿਮਾਰੀ ਤੋਂ ਅਸੀਂ ਦੁਖਿਤ ਹੈਗੇ ਆ, ਓਨਾ ਚਿਰ ਅਸੀਂ ਇਹਦਾ ਬਚਾਅ ਰੱਖਣਾ ਹੈਗਾ ਕਿ ਅਸੀਂ ਇਹਦਾ ਨਾ ਕਰੀਏ, ਅਸੀਂ ਪਰਮਾਤਮਾ ਦਾ ਵੈਸੇ ਹੀ ਆਸ਼ੀਰਵਾਦ ਲਈਏ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਚਾਰ ਬੰਦੇ, ਚਾਰ ਬੰਦਿਆਂ ਦਾ ਯਾਨੀ ਕਿ ਸਮਾਜਿਕ ਦੂਰੀ ਦਾ ਵੀ ਰੱਖਿਆ ਗਿਆ ਵਿੱਚ।
6 ਫੁੱਟ ਦੀ ਅਸੀਂ ਦੂਰੀ ਲਈ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ 6 ਫੁੱਟ ਦੀ ਦੂਰੀ ਨਾਲ ਖੜੋ।
6 ਫੁੱਟ ਦੀ ਦੂਰੀ। ਇਸ ਤੋਂ ਇਲਾਵਾ ਹੋਰ ਵੀ ਕੋਈ ਗਾਈਡਲਾਈਨ ਆ ਜਾਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਆ ਇੱਥੇ?
ਇਹੀ ਕਹਿਣਾ, ਮੈਸੇਜ ਮੇਰਾ ਇਹੀ ਆ, ਕਿਉਂਕਿ ਇਹ ਬਿਮਾਰੀ ਜਿਹੜੀ ਆ ਮਹਾਮਾਰੀ ਬਿਮਾਰੀ ਆ, ਇਹਦੇ ਤੋਂ ਆਪਾਂ ਆਪਣਾ ਆਪ ਹੀ ਬਚਾਅ ਰੱਖਾਂਗੇ ਤੇ ਆਪਾਂ ਇਸ ਬਿਮਾਰੀ ਤੋਂ ਬਚ ਸਕਾਂਗੇ, ਕਿਉਂਕਿ ਇਹ ਜਿਹੜੀ ਬਿਮਾਰੀ ਆ ਹਾਲੇ ਤਾਈਂ ਕਿਸੇ ਵੀ ਦੇਸ਼ ਨੂੰ, ਕਿਸੇ ਨੂੰ ਵੀ ਗੱਲ ਨੂੰ ਕਿਸੇ ਤਰ੍ਹਾਂ ਦੀ ਇਹਦੀ ਮੈਡੀਸਨ ਨਹੀਂ ਲੱਭੀ। ਮੈਡੀਸਨ ਨੂੰ ਲੱਭਦੇ ਹੋਏ ਇਹ ਬਿਮਾਰੀ ਨੂੰ ਆਪਾਂ ਛੂਆ ਛੂਤ ਦੀ ਬਿਮਾਰੀ ਕਹਿੰਦੇ ਆ। ਇਸ ਤੋਂ ਬਚਣ ਲਈ ਜਿੰਨਾ ਵੀ ਆਪਾਂ ਪਰਹੇਜ਼ ਕਰਾਂਗੇ, ਜੋ ਸਾਡੀ ਸਰਕਾਰ ਦੱਸਦੀ ਆ ਬਿਲਕੁਲ ਸਹੀ ਗਾਈਡਲਾਈਨਾਂ ਤੇ ਉਹਨਾਂ ਦੀਆਂ ਤੇ ਦਰਸਾਏ ਹੋਏ ਤਾਂ ਚੱਲਾਂਗੇ। ਮੇਰਾ ਖਿਆਲ ਆਪਾਂ ਇਸ ਬਿਮਾਰੀ ਨੂੰ ਜਿੱਤ ਕੇ ਨਿਕਲਾਂਗੇ ਜੇ ਆਪਾਂ ਪੂਰੀ ਪਾਲਣਾ ਨਾ ਕਰਾਂਗੇ। ਮੇਰਾ ਪਬਲਿਕ ਨੂੰ ਇਹੀ ਸੰਦੇਸ਼ ਹੈ ਕਿ ਸਾਡੀ ਮੰਦਰ ਕਮੇਟੀ ਵੱਲੋਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਅਸੀਂ ਬੋਰਡ ਲਾਵਾਂਗੇ, ਜੋ ਮੈਂ ਗੱਲਾਂ ਦੱਸੀਆਂ ਉਹਨਾਂ ਨੂੰ ਪੜ੍ਹਦੇ ਹੋਏ ਉਹ ਤੇ ਆਪਾਂ ਸਾਰੇ ਅਮਲ ਕਰਦੇ ਹੋਏ ਚੱਲਾਂਗੇ ਔਰ ਐਸਾ ਦਿਨ ਦੂਰ ਨਹੀਂ, ਭਗਵਤੀ ਮਾਂ ਦੀ ਕਿਰਪਾ ਨਾਲ ਅਸੀਂ ਇਸ ਕਰੋਨਾ ਤੇ ਪੂਰੇ ਜਿੱਤ ਕੇ ਨਿਕਲਾਂਗੇ।
ਇਹਦਾ ਤੁਸੀਂ ਥੋੜਾ ਜਿਹਾ ਇੱਕ ਵਾਰੀ ਟਾਈਮ ਸਾਨੂੰ ਦੁਬਾਰਾ ਦੱਸ ਦਿਓ ਜੀ, ਟਾਈਮ ਕਿੰਨਾ, ਕਿੰਨੇ ਕੁ ਤੋਂ ਕਿੰਨੇ?
ਅਸੀਂ ਜਿਹੜਾ ਮੰਦਿਰ ਹੈ ਸਵੇਰੇ ਅਸੀਂ 8 ਵਜੇ ਤੋਂ 11 ਵਜੇ ਤੱਕ ਖੁੱਲਿਆ ਕਰੇਗਾ ਜੀ, ਸ਼ਾਮ ਨੂੰ 5 ਵਜੇ ਤੋਂ 8 ਵਜੇ ਤੱਕ।
ਅਰੁਣ ਗੁਪਤਾ ਜੀ, ਅਸੀਂ ਤੁਹਾਨੂੰ ਬਹੁਤ ਸਾਰੇ ਜਗਰਾਤਿਆਂ ਦੇ ਵਿੱਚ ਵੀ ਆਉਂਦੇ ਹਾਂ। ਅਸੀਂ ਇੱਕ ਚਾਹੁੰਦੇ ਹਾਂ ਸਾਨੂੰ ਛੋਟੀ ਜਿਹੀ ਇੱਕ ਮੌਕੇ ਤੇ ਥੋੜੀ ਜਿਹੀ ਭੇਟ ਵੀ ਸੁਣਾ ਦਿਓ ਮਾੜੀ ਜਿਹੀ, ਥੋੜੀ ਜਿਹੀ ਇੱਕ ਅੰਤਰਾ ਇੱਕ ਸੁਣਾ ਦਿਓ ਸਾਨੂੰ।
ਜੈਕਾਰਾ ਮਹਾਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਹਾਰਾਣੀਏ ਜੋਤਾਂ ਜਗਾਵਾਂ ਤੇਰੀਆਂ ਜੋਤਾਂ, ਮਹਾਰਾਣੀਏ ਜੋਤਾਂ ਜਗਾਵਾਂ ਤੇਰੀਆਂ ਜੋਤਾਂ, ਵਿੱਚ ਪਹਾੜੀ ਮੰਦਿਰ ਤੇਰਾ, ਵਿੱਚ ਪਹਾੜੀ ਮੰਦਿਰ ਤੇਰਾ, ਵਿੱਚ ਮੰਦਿਰ ਦੇ ਜੋਤਾਂ ਤੇਰੀਆਂ ਜੋਤਾਂ, ਮਹਾਰਾਣੀਏ ਜੋਤਾਂ ਜਗਾਵਾਂ ਤੇਰੀਆਂ ਜੋਤਾਂ।
ਜੋਤਾਂ ਜਗਾਵਾਂ ਤੇਰੀਆਂ ਜੋਤਾਂ ਮਹਾਰਾਣੀਏ, ਜੋਤਾਂ ਜਗਾਵਾਂ ਤੇਰੀਆਂ ਜੋਤਾਂ। ਇਹ ਸੀ ਚੇਅਰਮੈਨ ਅਰੁਣ ਗੁਪਤਾ ਜੀ ਸਾਡੇ ਨਾਲ, ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। 84 ਘੰਟਿਆਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਜੈਕਾਰਾ ਏ ਚਿੰਤਪੁਰਨੀ ਮਹਾਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਦੁਰਗਤੀ ਨਾਸਿਨੀ ਦੁਰਗੇ ਜੈ ਜੈ, ਦੁਰਗਤੀ ਨਾਸਿਨੀ ਦੁਰਗੇ ਜੈ ਜੈ, ਕਾਲ ਵਿਨਾਸ਼ਿਨੀ ਕਾਲੀ ਜੈ ਜੈ, ਕਾਲ ਵਿਨਾਸ਼ਿਨੀ ਕਾਲੀ ਜੈ ਜੈ, ਦੁਰਗਤੀ ਨਾਸਿਨੀ ਦੁਰਗੇ ਜੈ ਜੈ, ਰਾਧਾ ਰੁਕਮਣ ਸੀਤਾ ਜੈ ਜੈ, ਰਾਧਾ ਰੁਕਮਣੀ ਸੀਤਾ ਜੈ ਜੈ, ਉਮਾ ਰਮਾ ਬ੍ਰਹਮਾਣੀ ਜੈ ਜੈ, ਦੁਰਗਤੀ ਨਾਸਿਨੀ ਦੁਰਗੇ ਜੈ ਜੈ। ਹੇ ਮਾਈ ਸੱਚੀਆਂ ਜੋਤਾਂ ਮਾਤਾ ਤੁਹਾਡੀ ਸਦਾ, ਬੋਲ ਸਾਚੇ ਦਰਬਾਰ। ਅਚੁਤਮ ਕੇਸ਼ਵਮ ਰਾਮ ਨਾਰਾਇਣ ਕ੍ਰਿਸ਼ਨ वासुदेवं हरि श्रीधरं माधवं गोपिकावल्लभं जानकी नायकं रामचन्द्रं राधिका नायकं कृष्णचन्द्रं हरि। त्वमेव माता च पिता त्वमेव, त्वमेव बन्धुः च सखा त्वमेव, त्वमेव विद्या द्रविणं त्वमेव, त्वमेव सर्वं मम देव देव। मूकं करोति वाचालं पङ्गुं लङ्घयते।
यहाँ आपको?
10 साल हो गया।
10 साल हो गए। और ये कितनी देर से मंदिर बंद पड़ा है?
23 मार्च से नवरात्रा के पहले 2 दिन बंद है, सो आज तक बंद है।
जी। जी।
तो ये माननीय प्रधानमंत्री के द्वारा 8 जून से मंदिर खोलने का आदेश आया है।
जी।
तो कल से अपना जो टाइम निर्धारित करेंगे सरकार के लोग, उसी टाइम से खोल के आरती पूजा करके अपना ड्यूटी करेंगे।
जी। जी। और पंडित जी, जो जितने दिन ये बंद रहा है मंदिर, आरती सुबह शाम दोनों टाइम होती रही है?
आरती में कोई लोग नहीं आते, मंदिर के पुजारी गल्ला छोटा गेट खोल के माँ की जो पूजा पाठ होती है वो करके फिर बंद कर देते हैं सुबह शाम।
जी। और हाँ, सुबह शाम होती है जी।
हाँ जी।
और जो कल से जो वो प्रशासन गवर्नमेंट का आएगा उसके हिसाब से ही मंदिर खुलेगा कल।
हाँ जी।
ਜੀ। ਤੋ ਇਹ ਸੀ ਸਾਡੇ ਨਾਲ ਮੰਦਿਰ ਦੇ ਪੁਜਾਰੀ ਜੀ, ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਾਈ ਆ ਤੇ ਤੁਹਾਨੂੰ ਆਰਤੀ ਦਿਖਾਉਣ ਜਾ ਰਹੇ ਹਾਂ। ਕੈਮਰਾਮੈਨ।